ਕੋਈ ਕੋਈ ਦੁਕਾਨਦਾਰ ਹੋਵੇ ਕੋਈ ਹੋਵੇ ਕੋਈ ਕਿਸੇ ਦੇ ਬਾਹਰ ਜਾ ਕੇ ਧਰਨਾ ਲਾਉਣ ਵੀ ਦੰਦਾ ਉਹਦੇ ਖਲਾਫ ਜਾ ਕੇ ਧਰਨਾ ਲਾਓ ਲੈ ਭਾਨੇ ਤੇਰੇ ਘਰਾਂ ਅਸੀਂ ਆਉਨੇ ਆ 800 ਬੰਦਾ ਰੋਟੀ ਖਾਂਦਾ ਇਸ ਕੰਪਨੀ ਦੇ ਵਿੱਚ ਜਿਹਦੇ ਜਿਹਦੇ ਨੂੰ ਰੋਟੀ ਰੋਟੀ ਤੇ ਲੱਤ ਮਾਰਨੀ ਚਾਹੁੰਦਾ ਅਸੀਂ ਤੇਰੇ ਵਿਹੜੇ ਵਿੱਚ ਆ ਕੇ ਧਰਨਾ ਲਾਉਨੇ ਆ ਦਊਂਗਾ ਜਵਾਬ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆ ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਪਰ ਸਾਨੂੰ ਆ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ ਕਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ ਇਹ ਜਿਹੜੇ ਬਲੈਕਮੇਲਰ ਐ ਕੁਛ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਆ ਜਿਹਦੇ ਬਾਹਰ ਦੇਖੋ ਤੁਸੀਂ ਬਹਿਜਨ ਨੇ ਧਰਨਾ ਲਾ ਕੇ ਜਿਹਨੂੰ ਟਿਕਟੋਕਰ ਐ ਪੰਨਾ ਪੁੰਨਾ ਸਿੱਧੂ ਨਾਮ ਐ ਉਹਦਾ ਉਹਨੇ ਅੱਜ ਸਾਡੇ ਖਿਲਾਫ ਕੋਈ ਬਕਵਾਸ ਮਾਰੀਏ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਕਿਸੇ ਨੇ ਦਿਖਾਈ ਐ ਮੈਂ ਉਹਦੇ ਸਬੰਧ ਵਿੱਚ ਇਹ ਵੀਡੀਓ ਬਣਾ ਰਿਹਾ ਮੈਂ ਆਪਣੀ ਜਨਤਾ ਨੂੰ ਪਬਲਿਕ ਨੂੰ ਆਪਣਾ ਪੱਖ ਰੱਖਣਾ ਚਾਹੁੰਦਾ। ਭਾਨੇ ਜਿਹੜੀ ਮੈਂ ਲੈਂਗੁਏਜ ਦੇਖੀ ਹੈ ਮੈਂ ਜਵਾਬ ਉਹਦੇ ਵਾਲੀ ਲੈਂਗੁਏਜ ਵਿੱਚ ਤਾਂ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਲੱਗਦਾ ਉਹਦੀ ਪਰਵਰਿਸ਼ ਵਿੱਚ ਤੇ ਸਾਡੀ ਪਰਵਰਿਸ਼ ਵਿੱਚ ਸਾਡੇ ਮਾਪਿਆਂ ਨੇ ਸਾਨੂੰ ਕਿਸੇ ਹੋਰ ਤਰੀਕੇ ਨਾਲ ਪਾਲਿਆ ਹੋਇਆ ਉਹਦੀ ਪਰਵਰਿਸ਼ ਕਿਸੇ ਹੋਰ ਕਿਸਮ ਨਾਲ ਹੋਈ ਹੋਈ ਹੈ ਜਿਹੜਾ ਉਹ ਉਹਦਾ ਬੋਲਣ ਦਾ ਤਰੀਕਾ ਐਵੇਂ ਦਾ ਹੈ। ਸੋ ਗੱਲ ਇਹ ਹੈ ਇੱਕ ਇਹਦੇ ਨਾਲ ਖੱਚ ਖੜੀ ਹੈ ਉਹਦੇ ਖਿਲਾਫ ਅਸੀਂ ਕੰਪਲੇਂਟ ਦਈ ਸੀ ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ 24 ਤਰੀਕ ਨੂੰ ਸਾਡੇ ਪੇਜ ਤੇ ਦੇਖ ਸਕਦੇ ਆਂ ਅਸੀਂ ਪ੍ਰੈਸ ਕਾਨਫਰੈਂਸ ਰੱਖੀ ਸੀ ਇਹ ਖੱਚ ਨੇ ਕੀ ਕਰਿਆ ਐਨਾ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ ਉਹਨੂੰ ગઈ ਨੂੰ 6 ਮਹੀਨੇ ਹੋ ਗਏ ਬਾਹਰ ਉਸ ਤੋਂ ਬਾਅਦ ਇਹ ਬੜਾ ਕੁਝ ਵੀ ਉਹਨਾਂ ਦਾ ਵੀਜ਼ਾ ਆ ਗਿਆ ਐਨੇ ਪਲੈਨਿੰਗ ਦੇ ਤਹਿਤ ਸਾਡੇ ਕੋਲ ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ ਉਹ ਇਹ ਹੈ ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੰਨੇ ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਹਾਂ ਬੱਚੇ ਨੂੰ ਕਹਿੰਦੇ ਆ ਵੀ ਆਹ ਤੇਰਾ ਕਾਲਜ ਹੈ ਆਹ ਤੇਰੇ ਕਾਗਜ਼ ਆਹ ਤੇਰਾ ਐਗਰੀਮੈਂਟ ਹੈ ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਹੈ ਗੁੱਠੇ ਲਾਉਂਦਾ ਉਸ ਤੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਹਾਂ ਸਾਰੀ ਉਹਦੇ ਨਾਲ ਲਿਖਤ ਪੜਤ ਹੁੰਦੀ ਹੈ ਫਿਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ ਬੱਚੇ ਦਾ ਵੀਜ਼ਾ ਲੱਗ ਜਾਂਦਾ ਫਿਰ ਅਸੀਂ ਬੱਚੇ ਨੂੰ ਕਹਿੰਦੇ ਆ ਵੀ ਭ ਹੁਣ ਆਪਣਾ ਤਿਆਰੀ ਕਰ ਲੈ ਬਾਹਰ ਨੂੰ ਚਲੇ ਜਾ ਸਾਨੂੰ ਸਾਡੇ ਪੈਸੇ ਦੇ ਜਿਓ ਜੋ ਬਣਦੇ ਜੋ ਆਪਣਾ ਇਕਰਾਰ ਹੋਇਆ ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆਂ ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ ਕਰ ਅੱਜ ਤੱਕ ਸਾਡੇ ਖਿਲਾਫ ਕੋਈ ਐਫ ਆਈ ਆਰ ਨਹੀਂ ਕਿਸੇ ਵੀ ਥਾਣੇ ਦੇ ਵਿੱਚ ਇਹ ਦੇਖਦਾ ਹੈ ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ ਉਦੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫਰੀ ਦੇ ਵਿੱਚ ਆਪ ਦਾ ਪਹਿਲਾਂ ਅਪਲਾਈ ਕਰ ਲੈਣਾ ਇਹ ਅਪਲਾਈ ਕਰ ਦਿੰਦਾ ਅਸੀਂ ਯਕੀਨ ਕਰਕੇ ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਨੇ ਆ ਉਦੋਂ ਬਾਅਦ ਪੈਸੇ ਤਾਂ ਇਹਦੇ ਕੋਲ ਹੁੰਦੇ ਹੀ ਨਹੀਂ ਇਹ ਸਾਨੂੰ ਕਹਿੰਦਾ ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਲੰਦਾ ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ ਕਦੇ ਕੁਛ ਦਿੰਦਾ ਕਦੇ ਇਹਦੀ ਦਿੰਦਾ ਇਹ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ ਜਿਹੜਾ ਟਿਕਟੋਕਰ ਕਲਾਕਾਰ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਸਮਝ ਰਿਹਾ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ ਹੈ ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ ਧਰਨਾ ਲਾਊਗਾ ਇਹ ਕਰੂੰਗਾ ਉਹ ਕਰੂੰਗਾ ਐਨੇ ਬੜੀ ਕੋਸ਼ਿਸ਼ ਕੀਤੀ ਅਸੀਂ ਸੱਚੇ ਸੀਗੇ ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦੇਈ ਅਸੀਂ ਕਿਉਂ ਭੇਜੀਏ ਸਾਡੇ ਕੋਲ 800 ਬੰਦਾ ਕੰਮ ਕਰਦਾ ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭੰਨਾ ਸਿੱਧੂ ਦੇ ਕੇ ਜਾਂਦਾ ਜੇ ਇਹੋ ਜਿਹੇ ਖੱਚਾ ਸਾਡੇ ਕੋਲ ਆਉਣ ਲੱਗ ਗਏ ਆ ਫ੍ਰੀ ਦੇ ਵਿੱਚ ਵੀਜ਼ਾ ਲਵਾ ਕੇ ਉਹਨਾਂ ਨੇ ਰੋਟੀ ਕਿੱਥੋਂ ਖਾਣੀ ਆ ਜਿਹੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ ਜਿਹੜਾ ਇਕਰਾਰ ਹੁੰਦਾ ਏ ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ ਤੈਨੂੰ ਆਹ ਚੀਜ਼ ਪਸੰਦ ਹੈ ਉਦੋਂ ਸਾਡੇ ਕੋਲ ਮਿੰਤਾ ਕਰਦੇ ਵੀ ਮੈਨੂੰ ਐਡਮਿਸ਼ਨ ਦਿਵਾ ਦਿਓ ਜੀ ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਣੇ ਆ ਵੀਜ਼ਾ ਲੈ ਕੇ ਜਾਣੇ ਸਾਰੇ ਬੱਚੇ ਬੜੇ ਖੁਸ਼ ਹੋ ਕੇ ਜਾਂਦੇ ਆ ਪਰ ਹਜ਼ਾਰਾਂ ਦੇ ਵਿੱਚੋਂ ਇਕੱਲੀ ਇਕੱਲਾ ਤਾਂ ਫਿਰ ਐਦਾਂ ਦਾ ਮਿਲੇ ਜਾਂਦਾ ਸੋ ਇਹਨਾਂ ਵੀਜ਼ਾ ਲਗਵਾ ਲਿਆ ਹੁਣ ਇਹ ਸਾਨੂੰ ਪਿਛਲੇ 3 ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਆ ਇਹ ਕਰ ਦੂੰਗਾ ਜੀ ਉਹ ਕਰ ਦੂੰਗਾ ਮੈਨੂੰ ਫਰੀ ਵਿੱਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ ਉਹਦੇ ਵੀ ਪੈਸੇ ਵਾਪਸ ਮੰਗਦਾ ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ ਇਹ ਕਹਿੰਦਾ ਵੀ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ ਉਹ ਕੈਨੇਡਾ 'ਚ ਬੈਠੀ ਹੈ 6 ਮਹੀਨੇ ਹੋ ਗਏ ਉਹਨੂੰ ਪੜਦੇ ਨੂੰ ਕੋਈ ਇਹਨਾਂ ਕੋਲ ਪ੍ਰੂਫ ਹੈ ਕੋਈ ਕਾਲਜ ਨੇ ਕੋਈ ਤਾਗੜੀ ਮੰਗਿਆ ਇਹਨਾਂ ਤੋਂ ਕੋਈ ਕਾਲਜ ਨੇ ਇਹਨਾਂ ਤੋਂ ਮੰਗਿਆ ਵੀ ਸਾਨੂੰ ਫੀਸ ਭਰ ਦੋ ਸਾਰੀਆਂ ਫੀਸਾਂ ਭਰੀਆਂ ਹੋਈਆਂ ਨੇ ਇਹਨਾਂ ਨੂੰ ਡਾਕੂਮੈਂਟ ਦੇ ਹੋਏ ਆ ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ ਪਾਨਾ ਸਾਨੂੰ ਭਾਰ ਪਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀਆਂ ਜਿਹੜੇ ਪਾਨੇ ਤੂੰ ਤੂੰ ਪ੍ਰੂਫ ਕਰਾ ਵੀ ਐਡਿਟ ਕਰਿਆ ਹੋਇਆ ਤੇ ਕੋ ਕਿਹੜਾ ਇਹਦਾ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰੀ ਬੰਦੇ ਤੇ ਕੋਲ ਆਉਂਦਾ ਕੋਈ ਗੱਲ ਦੱਸਦਾ ਤੈਨੂੰ ਉਦੋਂ ਪਤਾ ਲੱਗੇ ਇਹਨਾਂ ਦੂਏ ਦਾ ਤੂੰ ਪੱਖ ਨਹੀਂ ਸੁਣਦਾ ਤਨੂੰ ਇਹ ਵੀ ਜਿਹੜੀਆਂ ਫੇਮਸ ਕੰਪਨੀ ਐ ਕੋਈ ਉਹਦਾ ਨਾਮ ਲੈ ਕੇ ਆਪਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਆਪਦੇ ਵਿਊਆਂ ਦੇ ਚੱਕਰ ਦੇ ਵਿੱਚ ਦੋਸਤੋ ਮੈਂ ਮੰਨਦਾ ਐ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਐ ਨਾ ਇਹ ਬੜੀ ਬਦਨਾਮ ਇੰਡਸਟਰੀ ਐ ਇਹਦੇ ਵਿੱਚ ਜੇ ਤੁਸੀਂ 100 ਏਜੰਟਾਂ ਨੂੰ ਮਿਲੂਗੇ ਹੋ ਸਕਦਾ 95 ਉਹਦੇ ਵਿੱਚ ਤੁਹਾਨੂੰ ਚੋਰ ਮਿਲਣ ਪਰ ਹਰ ਸਾਲ ਲੱਖਾਂ ਬੱਚਾ ਬਾਹਰ ਜਾਂਦਾ ਐ ਲੱਖਾਂ ਲੋਕ ਬਾਹਰ ਜਾਂਦੇ ਆ ਉਹ ਕਿਸੇ ਤਾਂ ਪੰਜ ਜੈਨੂਨ ਦੇ ਥਰੂ ਜਾਂਦੇ ਹੋਣਗੇ ਕੋਈ ਤਾਂ ਜੈਨੂਨ ਹੋਊਗਾ ਜਿਹਦੇ ਥਰੂ ਹੋ ਜਾਂਦੇ ਆ ਤੁਸੀਂ ਸਾਰਿਆਂ ਨੂੰ ਇੱਕੋ ਰੱਸੀ ਨਾਲ ਨਹੀਂ ਨਾ ਬੰਨ੍ਹ ਸਕਦੇ ਠੀਕ ਹੈ ਜਿਹੜੇ ਗਲਤ ਕਰਦੇ ਆ ਉਹਨਾਂ ਦੇ ਖਿਲਾਫ ਬੋਲੋ ਕਰੋ ਪਰ ਪਹਿਲਾਂ ਦੋਈ ਧਿਰ ਦਾ ਪੱਖ ਤਾਂ ਸੁਣਨਾ ਚਾਹੀਦਾ ਪਾਨੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਜਿਹੜਾ ਇਹ ਆਉਂਦੇ ਸਾਰੇ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ ਬੰਦੇ ਨਾਲ ਠੱਗੀ ਹੋ ਗਈ ਪਾਨੇ ਹੁਣ ਤੰਨੂੰ ਚੈਲੰਜ ਹੈ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀ ਹੈ ਜਿਹੜਾ ਕਾਲਜ ਇਹਨਾਂ ਨੂੰ ਐਗਰੀਮੈਂਟ ਹੋਇਆ ਜਿਹੜੇ ਕਾਲਜ 'ਚ ਬੱਚਾ ਪੜਦਾ ਉਸੇ ਦਾ ਸਾਡੇ ਕੋਲ ਐਗਰੀਮੈਂਟ ਹੈ ਉਹ ਉਸੇ ਦੀ ਆਫਰ ਲੈਟਰ ਲੈ ਕੇ ਬੱਚੇ ਨੇ ਮੈਡੀਕਲ ਕਰਵਾਇਆ ਉਸੇ ਦੀ ਆਫਰ ਲੈਟਰ ਲੈ ਕੇ ਉਸੇ ਦੇ ਕਾਗਜ਼ ਉਸੇ ਦਾ ਐਲਓਏ ਉਸੇ ਦੇ ਕਾਗਜ਼ ਏਅਰਪੋਰਟ ਦੇ ਉੱਤੇ ਸਬਮਿਟ ਕਰਵਾਏ ਬੱਚੇ ਨੇ ਉਦੋਂ ਤੱਕ ਕਿਸੇ ਉੱਤੇ ਪਈ ਸੀ ਇਹ 4 ਮਹੀਨੇ ਲੰਘ ਗਏ ਉਹਨੂੰ ਗਏ ਨੂੰ ਇਹਨਾਂ ਦੀ ਸਿਸਟਰ ਨੂੰ ਉਦੋਂ ਤੱਕ ਇਹ ਸੁੱਤੇ ਪਈ ਸੀ ਉਦੋਂ ਤੱਕ ਇਹਨਾਂ ਨਾਲ ਕੋਈ ਠੱਗੀ ਨਹੀਂ ਸੀ ਹੋਈ ਜਦੋਂ ਇਹਦਾ ਆਪ ਦਾ ਵੀਜ਼ਾ ਆ ਜਾਂਦਾ 2 ਫਰਵਰੀ ਨੂੰ ਇਹਦਾ ਵੀਜ਼ਾ ਆ ਜਾਂਦਾ 2 ਫਰਵਰੀ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਬਲੈਕਮੇਲ ਕਿਵੇਂ ਕਰਾਂ ਤੇ ਫਰੀ ਦੇ ਵਿੱਚ ਕਿਵੇਂ ਜਾਵਾਂ ਅਸੀਂ ਵਿਸ਼ਵਾਸ ਦੇ ਉੱਤੇ ਕੰਮ ਕਰਤਾ ਨੀਯਾ ਲੈ ਲਏ ਹੁਣ ਇਹਦੇ ਕੋਲ ਪੈਸੇ ਨਹੀਂ ਹੈ ਹੁਣ ਅਸੀਂ ਫਰੀ 'ਚ ਤੁਸੀਂ ਦੱਸੋ ਲੋਕੋ ਅਸੀਂ ਕਿਵੇਂ ਭੇਜਦੀਏ ਇਹਨੂੰ ਫਰੀ 'ਚ ਪਾਨੇ ਤੈਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ ਪਬਲਿਕ ਦੇ ਵਿੱਚ ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਐ ਜੜੀ ਤੂੰ ਸਟੇਟਮੈਂਟ ਨਹੀਂ ਆ ਨਾ ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪੂਗੀ ਵੀ ਕਿੱਥੇ ਹੋਈ ਠੱਗੀ ਅਨਪੜ੍ਹ ਤੂੰ ਹੈਗਾ ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ ਸਵੇਰੇ ਉੱਠਦਾ ਮੂੰਹ ਧੋਤਾ ਨਹੀਂ ਹੁੰਦਾ ਅੱਖਾਂ 'ਚ ਗਿੱਡੋਂਦੀ ਲਾਈਵ ਨੂੰ ਤੂੰ ਲੈ ਬਾਦਦਾ ਸਵੇਰੇ ਉੱਠ ਕੇ ਮੰਜੇ ਪਰੇ ਜਦੇ ਕਹਿ ਦਿੰਦਾ ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇ ਵੀ ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ ਕਾਂ ਟੇਕ ਨੂੰ ਤੂੰ ਫੇਰ ਲੈ ਬੋ ਜੰਨਾ ਫੇਰ ਜੰਨਾ ਖਾਲਸਾ ਐਡ ਵਾਲੇ ਹਿਸਾਬ ਦਮੇ ਪੈਸਿਆਂ ਦਾ ਸ਼ਾਮ ਤੱਕ ਤਾਂ ਤੂੰ ਮੋਦੀ ਨਾਲ ਪੰਗਾ ਲਿਆ ਹੁੰਦਾ ਕਹ ਮੋਦੀ ਇਕੱਲੇ ਨੂੰ ਇਕੱਲਾ ਆਦ ਨੂੰ ਫੇਰ ਦੱਸਦਾ ਮੈਂ ਕੌਣ ਆ ਇੱਥੇ ਕੋਈ ਇਨਵੈਸਟਰ ਨਹੀਂ ਆਉਣਾ ਚਾਹੁੰਦਾ ਕੋਈ ਕਾਰੋਬਾਰੀ ਨਹੀਂ ਆਉਣਾ ਚਾਹੁੰਦਾ ਮੈਂ ਸਰਕਾਰ ਨੂੰ ਵੀ ਕਹਿਣਾ ਵੀ ਮੇਰੇ ਕਈ ਦੋਸਤ ਕਾਰੋਬਾਰੀ ਦੋਸਤੇ ਪੁੱਛਦੇ ਆ ਵੀ ਠੀਕ ਐ ਅਸੀਂ ਮਾਨ ਸਾਹਿਬ ਦੀਆਂ ਵੀਡੀਓ ਦੇਖਦੇ ਆ ਮਾਨ ਸਰ ਸਾਨੂੰ ਕਹਿੰਨੇ ਆ ਉਹਦੇ ਵਿੱਚ ਕਾਰੋਬਾਰੀਆਂ ਨੂੰ ਇਨਵਾਈਟ ਕਰਦੇ ਆ ਵੀ ਤੁਸੀਂ ਆਓ ਇੱਕੋ ਟੇਬਲ ਦੇ ਉੱਤੇ ਇੱਕੋ ਵਿੰਡੋ ਦੇ ਉੱਤੇ ਤੁਹਾਨੂੰ ਸਾਰੀਆਂ ਐਨਓਸੀਆਂ ਮਿਲ ਜੂਗੀਆਂ ਬਿਜਲੀ ਦੀ ਲੈ ਲਓ ਪੋਲੂਸ਼ਨ ਦੀ ਲੈ ਲਓ ਸਾਰੀਆਂ ਤੁਹਾਨੂੰ ਇੱਕੋ ਇੱਕ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆਂ ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਪਰ ਸਾਨੂੰ ਆ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ ਧਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ ਇਹ ਜਿਹੜੇ ਬਲੈਕਮੇਲਰ ਐ ਕੁਛ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਜਿਹਦੇ ਬਾਹਰ ਦੇਖੋ ਤੁਸੀਂ ਬਹਿ ਜਾਂਦੇ ਧਰਨਾ ਲਾ ਕੇ ਜਿਹਨੂੰ ਦੇਖੋ ਉਹਨੂੰ ਧਮਕਾ ਦਿੰਦੇ ਪੰਨੇ ਮੈਂ ਤੈਨੂੰ ਪੁੱਛਦਾ ਮੈਂ ਕਿ ਮੈਂ ਆਹ ਮੋਬਾਈਲ ਲੈ ਕੇ ਆਇਆ ਆ ਮੈਨੂੰ ਪਸੰਦ ਨਹੀਂ ਆਇਆ 2 ਦਿਨ ਹੋ ਗਏ ਮੈਂ ਹੁਣ ਵਾਪਸ ਕਰਨ ਲਈ ਕੀ ਇਹਦੇ ਪੈਸੇ ਮੜਵਾ ਦੂੰਗਾ ਮੇਰੇ ਆ ਤੇਰੇ ਕੋਲ ਹੁਣ ਤੇਰੇ ਕੋ ਵੀੜੇ ਵਿੱਚ ਆ ਜੂਗਾ ਕੋਈ ਕਹੂਗਾ ਵੀ ਮੈਨੂੰ ਮਹੀਨਾ ਹੋ ਗਿਆ ਜੀ 4 ਮਹੀਨੇ ਹੋ ਗਿਆ ਸਾਡੇ ਇਹਨਾਂ ਨੂੰ ਤਾਂ ਕੱਟਦੇ ਨੂੰ 6 ਮਹੀਨੇ ਹੋ ਗਏ ਕੋਈ ਕਹੇ ਵੀ ਮੈਨੂੰ 2 ਮਹੀਨੇ ਹੋ ਗਏ ਮੈਂ ਟਰੈਕਟਰ ਲੈ ਕੇ ਆਇਆ ਮੈਨੂੰ ਪਸੰਦ ਨਹੀਂ ਆਇਆ ਤੂੰ ਵਾਪਸ ਕਰਵਾ ਦੀ ਫੇਰਾ ਫੇ ਟਰੈਕਟਰ ਵਾਲੇ ਆਉਣ ਲੱਗ ਜੂਗੇ ਤੇਰੇ ਕੋਲ ਫੇ ਤੂੰ ਕਹਿੰਦੀ ਸਾਰੇ ਟਰੈਕਟਰ ਵਾਲੇ ਠੱਗ ਹੁੰਨੇ ਆ ਫਟਾਰਾ ਫਿਰ ਸਾਰੀਆਂ ਦੁਕਾਨਾਂ ਸਾਰੇ ਕਾਰੋਬਾਰੀਆਂ ਨੂੰ ਕਹਦੇ ਤੂੰ ਕਹਿੰਦਾ ਮੇਰੇ ਹਿਸਾਬ ਦੇ ਨਾਲ ਪੈਸੇ ਹਰੇਕ ਨੂੰ ਤੂੰ ਫੋਨ ਕਰਕੇ ਕਹਿੰਦਾ ਤੂੰ ਸੀ ਠੱਗੀਆਂ ਮਾਰਦੇ ਤੂੰ ਪੈਸੇ ਲੈਣੇ ਐ ਅੱਛਾ ਤੈਨੂੰ ਪੁੱਛ ਕੇ ਲਿਆ ਕਰੀਏ ਵੀ ਕਿੰਨੇ ਪੈਸੇ ਲੈਣੇ ਆਸੀਂ ਕੱਲ ਨੂੰ ਤੂੰ ਉਹਦੇ ਬਾਹਰ ਜਾ ਕੇ ਡਾਕਟਰ ਨੂੰ ਕਹਿਣ ਲੱਗਦੀ ਇੱਕ ਡਾਕਟਰ ਨੂੰ ਕਹੀ ਉਹ ਤਾਂ 50 ਰੁਪਏ ਚ ਦਵਾਈ ਦੇ ਦਿੰਦਾ ਤੂੰ 5000 ਕਹਦੇ ਲੰਨਾ ਆਪਦੇ ਤਜਰਬੇ ਦੇ ਲੰਦਾ ਵਕੀਲਾਂ ਨੂੰ ਕਹਿਣ ਲੱਗਦੀ ਵਿਚੈਨੀ ਖੋਈ ਦਾ ਕੇਸ ਹੈ ਉਹ ਵਕੀਲਤਾ ਮੇਰਾ 5000 ਚ ਲੱਗਦਾ ਤੂੰ 50000 ਕਾਹਦੇ ਮੰਗਦਾ ਜਮਾਨਤ ਦੇ ਚੈਨੀ ਗੋਲੀ ਦੀ ਉਹ ਤੇਨੂੰ ਦੱਸੂਗਾ ਮੈਂ ਆਪਣੇ ਤਜਰਬੇ ਦੇ ਮੰਗਦਾ ਤਮਾਲ ਹੋ ਗਈ ਤੂੰ ਗਲਤ ਜਗ੍ਹਾ ਪੰਗਾ ਲੈ ਲਿਆ ਤੈਨੂੰ ਦੱਸਣਾ ਪਊਗਾ ਅਸੀਂ ਵੀ ਕਿਸਾਨਾਂ ਦੀ ਬੁੱਤਾਂ ਪਰ ਤੇਰੇ ਵਰਗੀਆਂ ਖੱਚਾਂ ਵਾਂਗੂੰ ਅਸੀਂ ਠੱਗੀਆਂ ਮਾਰ ਕੇ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ ਮਿਹਨਤ ਕਰਕੇ ਕਾਇਏ ਜਿੱਥੇ ਆਏ ਆ ਤੁਹਾਨੂੰ ਇਹ ਅੱਡਾਂ ਦੀਆਂ ਗੱਡੀਆਂ ਰੜਕਦੀਆਂ ਕੋਠੀਆਂ ਰੜਕਦੀਆਂ ਪੈਸਾ ਰੜਕਦਾ ਰੜਕੋ ਜਿਹੜੇ ਠੱਗੀਆਂ ਮਾਰਦੇ ਹੋ ਨਾ ਉਹਨਾਂ ਨੂੰ ਬੋਲੋ ਨਾ ਬੋਲੂ ਅਸੀਂ ਵੀ ਖੜਦੇ ਨਾਲ ਉੱਠਦੇ ਹਾਂ ਸਵੇਰੇ ਮੂੰਹ ਤੇ ਝੱਗ ਸਿੱਟਣ ਲੱਗ ਜਾਂਦਾ ਕੋਈ ਤੈਨੂੰ ਅਕਲ ਨਹੀਂ ਕੋਈ ਗੱਲ ਨਹੀਂ ਕੋਈ ਕਹਾਣੀ ਨਹੀਂ ਤੈਨੂੰ ਐ ਵੀ ਵੱਡੇ ਕਲਾਕਾਰ ਦਾ ਨਾਮ ਲੈ ਕੇ ਮੈਂ ਗਿਲਸਾਹ ਦਾ ਨਾਮ ਲੈ ਕੇ ਮੈਂ ਮਸ਼ਹੂਰ ਹੋ ਜਾਾਂ ਬਸ ਮੇਰੇ ਵੀਊ ਵੱਜ ਮੈਂ 5-4000 ਰੁਪਏ ਮੈਨੂੰ ਆਜੂਗਾ ਵੀਊਆਂ ਦਾ ਅੱਜ ਤੋਂ ਕਈ ਕਲਾਕਾਰਾਂ ਮਾਰੇ ਭੁੱਲਿਆ ਕਈਆਂ ਕਈ ਕਲਾਕਾਰਾਂ ਮਾਰੀ ਅੱਜ ਤੋਂ ਬਕਵਾਸ ਕਰੀ ਹੈ ਹੁਣ ਸਾਰੇ ਕਲਾਕਾਰ ਤੇ ਤੁਹਾਨੂੰ ਸੀ ਲੈ ਕੇ ਜਾਇਆ ਕਰਨ ਨਾ ਵੀ ਅਸੀਂ ਕੀ ਦੀ ਐਡ ਕਰਨੀ ਹੈ ਕਿਹੜੀ ਫਿਲਮ ਕਰਨੀ ਹੈ ਕਿ ਆ ਕੰਮ ਕਰਨਾ ਤੇਰੀ ਸਲਾਹ ਲਿਆ ਕਰਨੋਂ ਆ ਕੇ ਪਹਿਲਾਂ ਹੁਣ ਤੂੰ ਉਧਰ ਵੀ ਬੋਲਣ ਲੱਗ ਜੀ ਅਜੇ ਤੇਰਨ ਉਹਨਾਂ ਨੂੰ ਵੀ ਤੁਸੀਂ ਉਹਦੀ ਗੁੱਟਕੇ ਦੀ ਐਡ ਕਰ ਦੇ ਜਿਹੜਾ ਉਹ ਕਿਆ ਹੁੰਦਾ ਜੜਦਾ ਜਾ ਉਹਦੇ ਨਾਲ ਤਾਂ ਬੰਦੇ ਵੀ ਮਰਦੇ ਆ ਉਹਦੇ ਬਾਰੇ ਵੀ ਕਦੇ ਹੋ ਫਿਰ ਲੈਬ ਤੁਹਾਡੇ ਵਰਗੇ ਬੰਦੇਆਂ ਕਰਕੇ ਨਾ ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕਿਹਨੇ ਨੂੰ ਕੋਈ ਮੂੰਹ ਨਹੀਂ ਕਰਦਾ ਸਾਰੀ ਜੇ ਲੋਕੋ ਸਾਰੀ ਜਗ੍ਹਾ ਸਰਕਾਰਾਂ ਵੀ ਗਲਤ ਨਹੀਂ ਹੁੰਦੀਆਂ ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਤੁਸੀਂ ਇੱਕੋ ਜਿਹੀ ਸਮਝ ਲਓ ਪਰ ਲੋਕਾਂ ਦਾ ਵੀ ਕਸੂਰ ਹੈ ਇਹੋ ਜਿਹੇ ਇਹੋ ਜਿਹੇ ਬਲੈਕਮੇਲਰਾਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਪੈਣਾ ਖੜਨਾ ਪੈਣਾ ਜਿਹੜਾ ਇਹੋ ਜਿਹਾ ਕੋਈ ਬਲੈਕਮੇਲ ਕਰਕੇ ਕਿਸੇ ਨੂੰ ਨਜਾਇਜ਼ ਤੰਗ ਕਰਦਾ ਕਿਸੇ ਕਾਰੋਬਾਰੀ ਨੂੰ ਉਹ ਕੋਈ ਕਾਰੋਬਾਰੀ ਹੋਵੇ ਕੋਈ ਦੁਕਾਨਦਾਰ ਹੋਵੇ ਕੋਈ ਹੋਵੇ ਕੋਈ ਕਿਸੇ ਦੇ ਬਾਹਰ ਜਾ ਕੇ ਧੰਨਾ ਲਾਉਣ ਵੀ ਦੰਦਾ ਉਹਦੇ ਖਿਲਾਫ ਜਾ ਕੇ ਧੰਨਾ ਲਾਓ ਲੈ ਭਾਨੇ ਤੇਰੇ ਘਰਾਂ ਅਸੀਂ ਆਉਨੇ ਆ 800 ਬੰਦਾ ਰੋਟੀ ਖਾਂਦਾ ਐ ਇਸ ਕੰਪਨੀ ਦੇ ਵਿੱਚ ਜਿਹਦੇ ਜਿਹਦੇ ਨੂੰ ਰੋਗੀ ਰੋਟੀ ਤੇ ਲਤ ਮਾਰਨੀ ਚਾਹੁੰਦਾ ਐ ਅਸੀਂ ਤੇਰੇ ਬੇਡੇ ਵਿੱਚ ਆ ਕੇ ਧਰਨਾ ਲਾਉਨੇ ਆਂ ਦਊਂਗਾ ਜਵਾਬ ਤੇਰਾ ਕੀ ਕਰਦਾ ਦੰਡੀਆਂ ਕੱਢ ਕੇ ਸਾਰ ਲੈਣਾ ਤੁਹਾਡੇ ਕੋਲ ਕਿਆ ਹੁੰਦਾ ਤੁਸੀਂ ਤਾਂ ਛਿੱਤਰ ਖਾ ਕੇ ਊਮੀ ਕੱਪੜੇ ਝਾੜ ਕੇ ਫੇਰ ਉੱਠ ਜੰਨੇ ਆਂ ਅੱਜ ਤੱਕ ਕਿਸੇ 'ਚ ਜ਼ੁਰਤ ਨਹੀਂ ਕੋਈ ਬੋਲ ਗਿਆ ਕਿਉਂਕਿ ਕਿਸੇ ਤੇ ਰੁਪਈਆ ਨਹੀਂ ਲਿਆ ਵੀਜ਼ਾ ਲਵਾਉਨੇ ਆਂ ਕੰਮ ਕਰਦੇ ਆਂ ਬਾਅਦ 'ਚ ਪੈਸੇ ਲੈਣੇ ਆਂ ਕਹਿ ਕੇ ਲੈਣੇ ਆ ਐਗਰੀਮੈਂਟ ਕਰਕੇ ਲੈਣੇ ਉਦੋਂ ਐਗਰੀਮੈਂਟ ਦੇ ਟਾਈਮ ਤੋਂ ਨਾਲ ਆਇਆ ਕਰ ਉਦੋਂ ਆਇਆ ਕਰ ਵੀ ਮੈਂ ਐਗਰੀਮੈਂਟ ਬਈ ਮੈਂ ਅੰਗਰ ਮੈਂ ਦੱਸੂਗਾ ਤੁਹਾਨੂੰ ਕਿਹੜਾ ਏਜੰਟ ਵਧੀਆ ਏ ਬਾਹਰ ਚਲੇ ਕੇ ਬਾਹਰ ਤੇ ਲੋਕਾਂ ਨੇ ਰੋਟੀ ਨਹੀਂ ਖਾਣੀ ਪੰਜਾਬ ਖਾਲੀ ਕਰਤਾ ਅਸੀਂ ਕੋਈ ਕਨੈਪ ਕਰਕੇ ਕਰਿਆ ਅਸੀਂ ਮਿਊਸਪਲ ਕਮੇਟੀ ਵਾਲਿਆਂ ਮੰਗਣਾ ਇਹ ਆਵਾਰਾ ਪਸ਼ੂਆ ਲੋਕ ਜਿਹੜੇ ਜਿੰਨਾਂ ਨੂੰ ਇਕੱਠੇ ਕਰਕੇ ਅਸੀਂ ਛੱਡੇ ਆਏ ਪਰਾਂ ਜੰਗਲਾਂ ਦੇ ਲੋਕ ਆਪ ਰਜਗਾਰ ਦੀ ਭਾਲ ਚ ਸਾਡੇ ਕੋਲ ਆਉਨੇ ਆ ਤੇਰੇ ਵਰਗੇ ਉਹ ਰਜਗਾਰ ਨਹੀਂ ਪੈਦਾ ਹੋਣ ਹੁੰਦੇ ਪੰਜਾਬ ਖਾਲੀ ਕਰਤਾ ਜੀ ਤੂੰ ਕੀ ਕਰਨ ਗਿਆ ਤਾਂ ਬਾਹਰ ਬਹਿਣ ਮਨਵਾਇ ਦੱਸ ਮੈਨੂੰ ਦੱਸਿਆ ਕਹਿੰਦੇ ਵੀ ਆਪ ਅੱਭੀ ਫਿਰਦਾ ਜੀ ਉੱਥੇ ਤੁਮ ਰੱਖਿਆ ਨਹੀਂ ਕਿਸੇ ਨੇ ਲੋਕਾਂ ਨੂੰ ਕਹਿਣਾ ਬਾਹਰ ਨਾ ਜਾਓ ਤੂੰ ਵੀ ਲੈਣਗੇ ਅਸੀਂ ਉੱਥੇ ਤੇਰਾ ਤਾਂ ਤੂੰ ਗਲ ਐਸੀ ਜਗ੍ਹਾ ਪੰਗਾ ਲਿਆ ਨਾ ਬੁੱਤ ਹੁਣ ਤੇਰਾ ਭੰਗੜਾ ਪਵਾਉਂਗੇ ਅਸੀਂ ਸਿਸਟਮ ਕਾਨੂੰਨ ਕੋਈ ਹੈ ਹੀ ਨਹੀਂ ਸਾਰੀ ਜਗ੍ਹਾ ਤੂੰ ਹੀ ਬਹਿ ਜਾ ਉੱਥੇ ਅਦਾਲਤ ਲਾ ਕੇ ਉਰੇ ਥਾਣੇ ਕਚੈਰੀਆਂ ਸਾਰੇ ਬੰਦ ਕਰਵਾ ਦਿੰਨੇ ਆ ਇੱਕ ਤਰਫਾ ਸੁਣ ਕੇ ਵੀਡੀਓ ਪਾ ਦੇਗਾ ਤੋ ਕਹਿੰਦਾ ਐਡਿਟ ਕਰਿਆ ਫਲਾਣਾ ਕਾਲਜ ਲੈਦਾ ਧਮਕਾਣਾ ਲੈਦਾ ਆ ਕਰ ਤਾ ਉਹ ਕਰ ਤਾ ਪੈਸੇ ਮੋੜੋ ਲੈ ਯਾ ਉਹਰੇ ਅਸੀ ਕਿਸੇ ਸਕੂਲ ਚ ਪੈਸੇ ਭਰਵਾ ਦੇ ਨੇ ਕਿਸੇ ਜਵਾਕ ਦੇ ਉਹਦੇ ਕਿਸੇ ਸਕੂਲ ਤੋਂ ਮੜਵਾ ਕੇ ਦਿਖਾ ਦੇ ਤਿੰਨ ਮਹੀਨੇ ਬਾਅਦ ਕਹੇ ਜੀ ਮੈਨੂੰ ਸਕੂਲ ਪਸੰਦ ਨਹੀਂ ਮੋੜ ਦਾ ਕੋਈ ਸਕੂਲ ਮੜਵਾ ਕੇ ਦਿਖਾ ਫੀਸ ਪੂਰੇ ਕਿਸੇ ਕਾਲਜ ਦੀ ਮੜਵਾ ਕੇ ਦਿਖਾ 300 ਕਾਲਜ ਇਹ ਕਹਿੰਦਾ ਪੰਜਾਬ ਤਾਂ ਖਾਲੀ ਹੋ ਗਿਆ ਤੇਰੇ ਵਰਗਿਆਂ ਕਰਕੇ ਹੋਇਆ ਲੋਕ ਡਰਦੇ ਆ ਵੀ ਸਾਡੀ ਲਾਦ ਇਹੇ ਜੀ ਨਾ ਬਣ ਜੇ ਤਾਂ ਹੋਇਆ ਖਾਲੀ ਤੁਹਾਡੇ ਵਰਗੇ ਬਲੈਕਮੇਲਰਾਂ ਤੋਂ ਡਰ ਕੇ ਹੋਇਆ ਹਰ ਕੋਈ ਜਾਂਦਾ ਵੀ ਇਕੱਲਾ ਇਕੱਲਾ ਜਵਾਕ ਹੈ ਇਹ ਜਿਹਿਆਂ ਤੋਂ ਬਚ ਜਿਵੇਂ ਤੇਰਾ ਕੇਦੂ ਦਾ ਆਪਣੀਆਂ ਪੁਰਾਣੀਆਂ ਗੰਦਮੰਦ ਬੋਲੇ ਹੋਏ ਪੁਰਾਣੀਆਂ ਵੀਡੀਓ ਨੈਟ ਤੇ ਪਈਆਂ ਤੂੰ ਅੱਜ ਕਹਿ ਦਿੰਨਾ ਮੈਂ ਤਾਂ ਜੀ ਉਦੋਂ ਤਾਂ ਜੀ ਮੇਰ ਤੋਂ ਗਲਤੀ ਹੋ ਗਈ ਉਦੋਂ ਮੇਰੀ ਮੱਤ ਇਹ ਜੀ ਸੀ ਹੁਣ 2 ਸਾਲ ਬਾਅਦ ਫੇਰ ਤੂੰ ਤਾਂ ਆ ਕੇ ਕਿ ਸਰਦੂਗਾ ਮੇਰੀ ਤਾਂ ਮੱਤ ਇਹ ਜੀ ਸੀਗੀ ਮੈਂ ਗਲਤ ਸੀ ਏਜੰਟਾਂ ਨੇ ਖਲਾ ਬੋਲਦਾ ਸੀ ਜਿਨ੍ਹਾਂ ਦੇ ਤੂੰ ਨੁਕਸਾਨ ਕਰਦਾ ਹੈ ਜਿਨ੍ਹਾਂ ਦਾ ਤੂੰ ਹਜ਼ਾਰਾਂ ਲੋਕ ਜਿੱਥੇ ਕੰਮ ਕਰਦੇ ਆ ਰੋਜ਼ਗਾਰ ਮਿਲਿਆ ਹੋਇਆ ਉਹਨਾਂ ਦੀ ਕੰਪਨੀਆਂ ਦਾ ਨੁਕਸਾਨ ਕਰਨਾ ਭੌਂਕ ਕੇ ਉਹਦੀ ਪਰਮਾਈ ਹੋ ਜੂ ਕਿਤੇ ਅਸੀਂ ਇੱਜ਼ਤਦਾਰ ਪਰਿਵਾਰਾਂ ਤੋਂ ਆ। ਅਸੀਂ ਨਹੀਂ ਚਾਹੁੰਦੇ ਸੀ ਮੂਰੇ ਆਉਣਾ ਪਰ ਤੇਰੇ ਵਰਗੇ ਸਾਨੂੰ ਮਜਬੂਰ ਕਰਦੇ ਆ। ਪਹਿਲਾਂ ਬਕਵਾਸ ਮਾਰ ਦਿੰਨੇ ਆ, ਫਿਰ ਤੁਸੀਂ ਕਹਿੰਦੇ ਵੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਇਹਨਾਂ ਬਲੈਕਮੇਲਰਾਂ ਦੇ ਖਿਲਾਫ ਇੱਕ ਨਵਾਂ ਮੋਰਚਾ ਖੁੱਲਣ ਲੱਗੇ ਆ। ਸਾਡੇ ਪੰਜਾਬ ਦੇ ਜਿੰਨੇ ਵੀ ਕਾਰੋਬਾਰੀ ਭਰਾ ਆਏ ਜਿਹਨੂੰ ਵੀ ਕੋਈ ਇਹ ਬਲੈਕਮੇਲਰ ਧਰਨਿਆਂ ਦੀ ਧਮਕੀ ਦੇ ਕੇ ਬਲੈਕਮੇਲ ਕਰਦਾ, ਨਜਾਇਜ਼ ਤੰਗ ਕਰਦਾ, ਜੜੇ ਵੀ ਜੈਨੂਇਨ ਕਾਰੋਬਾਰੀ ਆ ਉਹਨਾਂ ਨੂੰ ਅਸੀਂ ਪੰਜਾਬ 'ਚ ਬਚਾਉਣਾ ਹੈ ਅਸੀਂ ਉਹਨਾਂ ਦੇ ਹੱਕ 'ਚ ਖੜੂਗੇ ਜੇ ਇਹ ਧਰ ਮੇਰੀ ਧਮਕੀ ਦੇਣਗੇ ਅਸੀਂ ਧਰਨੇ ਦਾ ਅਸੀਂ ਆਪ ਹਜ਼ਾਰ ਬੰਦਾ ਲਿਜਾ ਕੇ ਇਹਨਾਂ ਦੇ ਵਿਹੜੇ 'ਚ ਬਿਠਾਉਂਗੇ ਇਹਨਾਂ ਦਾ ਜਲੂਸ ਕੱਢੂਗੇ ਅਸੀਂ ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ 'ਚ ਜਿਹਦੇ 'ਚ ਕੋਈ ਨਹੀਂ ਵੀ ਸਮਰੱਥਾ ਹੋਊਗੀ ਕੋਟ ਕਚੈਰੀ 'ਚ ਜਾਣ ਦੀ ਅਸੀਂ ਅਸੀਂ ਉਹਨਾਂ ਦੇ ਆਪਣੇ ਵੱਲੋਂ ਕੇਸ ਲੜੋਗੇ ਇਹੋ ਜਿਹੇ ਬਲੈਕਮੇਲਰਾਂ ਨੂੰ ਅਸੀਂ ਪੰਜਾਬ 'ਚੋਂ ਭਜਾਉਣਾ ਹੈ ਕਾਰੋਬਾਰੀ ਬਚਾਉਣਾ ਲੋਕੋ ਹਰ ਜਗ੍ਹਾ ਸਰਕਾਰਾਂ ਗਲਤ ਨਹੀਂ ਹੁੰਦੀਆਂ ਇੱਕ ਪਾਸੇ ਤਾਂ ਪੰਜਾਬ ਦੀ ਤਰੱਕੀ ਲਈ ਸਰਕਾਰਾਂ ਉਦਯੋਗ ਮਿਲਣੀਆਂ ਕਰਵਾ ਰਹੀਆਂ ਦੂਜੇ ਪਾਸੇ ਐਵੇਂ ਦੇ ਬਲੈਕਮੇਲਰ ਜੈਨੂਨ ਕਾਰੋਬਾਰੀਆਂ ਨੂੰ ਪੰਜਾਬ 'ਚ ਟਿਕਣ ਨਹੀਂ ਦਿੰਦੇ ਸਾਡੀ ਇਸ ਕੰਪਨੀ ਦੇ ਵਿੱਚ 7-800 ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਕਰੋੜਾਂ ਰੁਪਏ ਅਸੀਂ ਟੈਕਸ ਭਰਦੇ ਹਾਂ ਇਸ ਬਲੈਕਮੇਲਰ ਨੇ ਕਿੰਨਾ ਟੈਕਸ ਭਰਿਆ ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਟੈਕਸ ਤੁਹਾਨੂੰ ਦਿਆ ਕਰੀਏ ਜਾ ਇਹਨਾਂ ਨੂੰ ਦੇ ਰਿਆ ਕਰੀਏ ਕਿਉਂਕਿ ਇਹ ਤਾਂ ਦਾਵਾ ਕਰਦੇ ਆਂ ਵੀ ਅਥਾਰਟੀ ਤਾਂ ਅਸੀਂ ਆਂ ਸਾਡੇ ਘਰ ਹੀ ਕਚੈਰੀ ਲੱਗਦੀ ਐ ਸੋ ਮਾਨਸਾਲੂ ਸੀਐਮ ਸਾਹਿਬ ਤੋਂ ਸਾਨੂੰ ਇਸ ਬਲੈਕਮੇਲਰਾਂ ਦੇ ਖਿਲਾਫ ਸਖਤ ਐਕਸ਼ਨ ਦੀ ਉਮੀਦ ਐ ਕੱਲਾ ਸਾਨੂੰ ਹੀ ਉਮੀਦ ਨਹੀਂ ਮੇਰੇ ਖਿਆਲ ਪੰਜਾਬ